ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਇਹ ਤਿਆਰ ਹੁੰਦਾ। ਕਿਸੇ ਵੀ ਕਾਰਡੀਗਨ ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ। ਬਾਕੀ ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਕਿ ਸਾਡੀਆਂ ਜਿਹੜੀਆਂ ਨਵੀਆਂ-ਨਵੀਆਂ ਵੀਡੀਓਜ਼ ਨੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਇਹ ਡਿਜ਼ਾਈਨ ਨੂੰ ਤੁਸੀਂ ਨੇ ਬਣਾਉਣ ਦੇ ਲਈ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ, ਦੋ ਕੁੰਡੇ ਵਾਧੂ ਲੈ ਲੈਣੇ ਨੇ। ਸਭ ਤੋਂ ਪਹਿਲਾਂ ਜਿੱਦਾਂ ਇੱਥੋਂ ਸਟਾਰਟਿੰਗ ਡਿਜ਼ਾਈਨ ਦੀ ਹੁੰਦੀ ਹੈ, ਉਹੀ ਸਿਲਾਈ ਪਾ ਕੇ ਤੁਹਾਨੂੰ ਉੱਪਰੋਂ ਸ਼ੁਰੂਆਤ ਕਰਕੇ ਦਿਖਾਉਣੇ ਆ। ਪਹਿਲਾ ਕੁੰਡਾ ਐਕਸਟਰਾ ਉਤਾਰੋ ਚਾਹੇ ਬੁਣੋ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕਰਨੇ ਨੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕਰ ਲਏ। ਇਹੀ ਚਾਰ ਚਾਰ ਕੁੰਡਿਆਂ ਦਾ ਜਿਹੜਾ ਰਿਪੀਟ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਕਰਨਾ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਸਲਿੱਪ ਕਰ ਲਏ ਆਪਾਂ ਨੇ, ਫੇਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਿਆ, ਤਿੰਨ ਕੁੰਡੇ ਸਲਿੱਪ ਕੀਤੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕਰ ਲਏ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫੇਰ ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕਰ ਲਏ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕਰ ਲਏ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਿਓ। ਫਿਰ ਜੀ ਇਸ ਤਰ੍ਹਾਂ ਆਪਣੀ ਜਿਹੜੀ ਪਹਿਲੀ ਸਿਲਾਈ ਆ ਪਾ ਕੇ ਆਪਾਂ ਨੇ ਕੰਪਲੀਟ ਕਰਤੀ। ਹੁਣ ਆਪਾਂ ਆ ਗਏ ਬੈਕ ਸਾਈਡ ਤੇ। ਬੈਕ ਸਾਈਡ ਤੋਂ ਜਿੰਨੀਆਂ ਵੀ ਇਹਦੇ ਵਿੱਚ ਸਿਲਾਈਆਂ ਪੈਣਗੀਆਂ ਸਾਰੀਆਂ ਹੀ ਉਲਟੀਆਂ ਉਲਟੀਆਂ ਹੀ ਪੈਣਗੀਆਂ। ਜੀ ਇਹ ਸਿਲਾਈ ਮੈਂ ਤੁਹਾਨੂੰ ਉਲਟੀ ਉਲਟੀ ਕੰਪਲੀਟ ਕਰਕੇ ਫਿਰ ਅੱਗੇ ਤੀਜੀ ਸਿਲਾਈ ਤੇ ਤੁਹਾਨੂੰ ਦਿਖਾਉਣੇ ਆ। ਬੈਕ ਸਾਈਡ ਤੋਂ ਦੂਜੀ ਸਿਲਾਈ ਆਪਾਂ ਨੇ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਡਿਜ਼ਾਈਨ ਦੀ ਆਪਣੀ ਹੈਗੀ ਆ ਤੀਜੀ ਸਿਲਾਈ। ਤੀਜੀ ਸਿਲਾਈ ਧਿਆਨ ਨਾਲ ਦੇਖਿਓ, ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਆ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬਣਾ ਦਾਂਗੇ ਸਿੱਧੇ। ਠੀਕ ਹੈ ਜੀ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਨਾਲੇ ਤਾਂ ਜਾਲੀ ਪੈ ਜੂ, ਦੋ ਦਾ ਇੱਕ ਬਣ ਜੂਗਾ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਤਾ। ਦੇਖੋ, ਆਹ ਵਾਲਾ ਕੁੰਡਾ ਸਿੱਧਾ ਜਾਊਗਾ ਇੱਕ ਤਾਂ, ਠੀਕ ਹੈ ਜੀ, ਇੱਕ ਇਹਦੇ ਨਾਲ ਵਾਲਾ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਤਾ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਤਾ, ਦੋ ਕੁੰਡੇ ਸਿੱਧੇ। ਠੀਕ ਹੈ ਜੀ, ਡਿਜ਼ਾਈਨ ਦੀਆਂ ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਆਪਾਂ ਆ ਗਏ ਹੁਣ ਬੈਕ ਸਾਈਡ ਤੇ। ਬੈਕ ਸਾਈਡ ਦੇ ਵਿੱਚ ਇਹਦੇ ਵਿੱਚ ਸਾਰੀਆਂ ਸਲਾਈਆਂ ਨੇ ਜਿਹੜੀਆਂ ਉਲਟੀਆਂ ਹੀ ਪੈਣਗੀਆਂ, ਚਾਹੇ ਜਾਲੀ ਵਾਲਾ ਕੁੰਡਾ ਹੋਵੇ, ਜਿਹੜਾ ਮਰਜ਼ੀ ਹੋਵੇ, ਸਾਰੀਆਂ ਇਹਦੀਆਂ ਉਲਟੀਆਂ ਉਲਟੀਆਂ ਹੀ ਪੈਣਗੀਆਂ ਬੈਕ ਸਾਈਡ ਤੋਂ। ਇਹ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਅੱਗੇ ਦਿਖਾਉਣੀ। ਹਾਂਜੀ, ਬੈਕ ਸਾਈਡ ਤੋਂ ਚੌਥੀ ਸਿਲਾਈ ਜਿਹੜੀ ਆਪਾਂ ਨੇ ਕੰਪਲੀਟ ਕਰਤੀ ਸਾਰੀ ਪੁੱਠੀ ਪੁੱਠੀ ਬਣਾ ਕੇ। ਸਿੱਧੇ ਪਾਸੇ ਆ ਗਏ ਆਪਾਂ ਪੰਜਵੀਂ ਸਿਲਾਈ ਤੇ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਪੰਜਵੀਂ ਸਿਲਾਈ ਤੇ ਆਪਾਂ ਪਹੁੰਚ ਗਏ। ਪਹਿਲਾ ਕੁੰਡਾ ਐਕਸਟਰਾ ਉਤਾਰੋ ਚਾਹੇ ਬੁਣੋ, ਦੋ ਕੁੰਡੇ ਸਿੱਧੇ, ਤੀਜਾ ਆਪਣਾ ਜਿਹੜਾ ਜਾਲੀ ਵਾਲਾ ਕੁੰਡਾ ਉਹਦੇ ਨਾਲ ਇਹਨੂੰ ਆਪਾਂ ਜਿਹੜਾ ਨੀਚੇ ਆਪਣਾ ਸਲਿੱਪ ਕੀਤਾ ਹੋਇਆ ਧਾਗਾ ਇਹਨੂੰ ਉੱਪਰ ਚੜਾਇਆ ਸਿਲਾਈ ਤੇ, ਬੈਕ ਸਾਈਡ ਤੋਂ ਇਹਨਾਂ ਦੋਹਾਂ ਦਾ ਇੱਕ ਕਰਤਾ ਇਸ ਤਰ੍ਹਾਂ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਠੀਕ ਹੈ, ਤਿੰਨ ਕੁੰਡੇ ਸਿੱਧੇ। ਆਹ ਵਾਲੇ ਆਪਾਂ ਧਾਗੇ ਨੂੰ ਇੱਥੇ ਰੱਖਿਆ ਸਿਲਾਈ ਤੇ, ਇਸ ਤਰ੍ਹਾਂ ਬੈਕ ਸਾਈਡ ਤੋਂ ਦੋਨਾਂ ਦਾ ਇੱਕ ਕਰਤਾ। ਤਿੰਨ ਕੁੰਡੇ ਸਿੱਧੇ, ਇਹਨੂੰ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ, ਜਿੱਦਾਂ ਐਵੇਂ ਆਪਾਂ ਨੇ ਸਿਲਾਈ 'ਚ ਪਾਇਆ, ਇਸ ਤਰ੍ਹਾਂ ਇਸ ਤਰ੍ਹਾਂ ਵੀ ਇਹਨੂੰ ਤੁਸੀਂ ਬਣਾ ਸਕਦੇ ਹੋ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਆਹ ਵਾਲੇ ਕੁੰਡੇ ਨੂੰ ਆਪਾਂ ਨੇ ਸਿਲਾਈ 'ਤੇ ਚੜਾਇਆ, ਬੈਕ ਸਾਈਡ ਤੋਂ ਇਹਨਾਂ ਦਾ ਇੱਕ ਕਰਤਾ, ਤਿੰਨ ਕੁੰਡੇ ਸਿੱਧੇ, ਇਹਨੂੰ ਆਪਾਂ ਸਿਲਾਈ 'ਤੇ ਚੜਾਇਆ, ਇੱਦਾਂ ਦੋ ਦਾ ਇੱਕ ਕਰਤਾ, ਤਿੰਨ ਕੁੰਡੇ ਸਿੱਧੇ, ਇਹਨੂੰ ਆਪਾਂ ਨੇ ਸਿਲਾਈ 'ਤੇ ਚੜਾਇਆ, ਇਸ ਤਰ੍ਹਾਂ ਤਿੰਨ ਕੁੰਡੇ ਫੇਰ ਸਿੱਧੇ। ਡਿਜ਼ਾਈਨ ਆਪਣਾ ਜਿਹੜਾ ਬਣ ਗਿਆ ਇਸ ਤਰ੍ਹਾਂ। ਹੁਣ ਆਪਾਂ ਛੇਵੀਂ ਸਿਲਾਈ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਇਹ ਸਿਲਾਈ ਆਪਾਂ ਨੇ ਉਲਟੀ ਬਣਾਉਣੀ ਆ। ਇਹ ਸਿਲਾਈ ਕੰਪਲੀਟ ਕਰਕੇ ਅੱਗੇ ਤੁਹਾਨੂੰ ਦਿਖਾਉਣੀ ਆ। ਛੇ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਹੁਣ ਆਪਾਂ ਆ ਗਏ ਸੱਤਵੀਂ ਸਿਲਾਈ 'ਤੇ ਸਿੱਧੇ ਪਾਸੇ। ਡਿਜ਼ਾਈਨ ਸੇਮ ਹੀ ਬਣਨਾ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਆ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰੇ, ਤਿੰਨ ਕੁੰਡੇ ਫਿਰ ਆਪਾਂ ਨੇ ਸਿੱਧੇ ਬਣਾਉਣੇ ਨੇ ਆਹ ਵਾਲੇ ਕੁੰਡੇ ਤੱਕ, ਜਿੱਥੋਂ ਆਪਣਾ ਪਹਿਲਾਂ ਡਿਜ਼ਾਈਨ ਖਤਮ ਹੋਇਆ ਉੱਥੋਂ ਤੱਕ ਆਪਾਂ ਤਿੰਨ ਕੁੰਡੇ ਸਿੱਧੇ। ਪਹਿਲਾਂ ਇੱਥੇ ਡਿਜ਼ਾਈਨ ਬਣਿਆ ਸੀ ਤਿੰਨ ਕੁੰਡਿਆਂ 'ਤੇ, ਹੁਣ ਆਹ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਬਣੂਗਾ। ਠੀਕ ਹੈ ਜੀ, ਬਣੂਗਾ ਉਵੇਂ ਜਿਵੇਂ ਆਪਾਂ ਪਹਿਲਾਂ ਬਣਾਇਆ ਇਸ ਤਰ੍ਹਾਂ। ਤਿੰਨ ਕੁੰਡੇ ਸਲਿੱਪ ਕੀਤੇ ਮੂਹਰੇ ਧਾਗਾ ਕਰਕੇ, ਇੱਕ ਕੁੰਡਾ ਸਿੱਧਾ, ਧਾਗਾ ਮੂਹਰੇ, ਤਿੰਨ ਕੁੰਡੇ ਸਲਿੱਪ ਕੀਤੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਮੂਹਰੇ, ਤਿੰਨ ਕੁੰਡੇ ਸਲਿੱਪ ਕੀਤੇ, ਇੱਕ ਕੁੰਡਾ ਸਿੱਧਾ। ਇੱਕ ਕੁੰਡਾ ਸਿੱਧਾ, ਧਾਗਾ ਮੂਹਰੇ ਕਰਿਆ, ਤਿੰਨ ਕੁੰਡੇ ਸਲਿੱਪ ਕੀਤੇ, ਧਾਗਾ ਪਿੱਛੇ, ਇੱਕ ਕੁੰਡਾ ਫੇਰ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕੀਤੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਸਲਿੱਪ ਕੀਤੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਿਓ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਬੈਕ ਸਾਈਡ ਤੇ ਇਹਦੀਆਂ ਸਾਰੀਆਂ ਸਿਲਾਈਆਂ ਜਿਹੜੀਆਂ ਉਲਟੀਆਂ ਉਲਟੀਆਂ ਪੈਣਗੀਆਂ। ਇਹ ਸਿਲਾਈ ਆਪਾਂ ਉਲਟੀ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਅੱਠਵੀਂ ਸਿਲਾਈ ਬੈਕ ਸਾਈਡ ਤੋਂ ਕੰਪਲੀਟ ਕਰਕੇ ਹੁਣ ਆਪਾਂ ਆ ਗਏ ਹਾਂ ਨੌਵੀਂ ਸਿਲਾਈ ਤੇ। ਸਿੱਧੇ ਪਾਸੇ ਤਿੰਨ ਕੁੰਡੇ ਸਿੱਧੇ ਬਣਾ ਕੇ ਇੱਥੋਂ ਤੱਕ ਆਹ ਤਿੰਨ ਚੋਂ ਵੀ ਆਪਾਂ ਇੱਕ ਕੁੰਡਾ ਸਿੱਧਾ ਬਣਾ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ। ਆਹ ਜਿਹੜੇ ਦੋ ਕੁੰਡੇ ਰਹਿ ਗਏ, ਇਹਨਾਂ ਦੋਵਾਂ ਦਾ ਆਪਾਂ ਇੱਕ ਕਰ ਲਾਂਗੇ। ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਦਾ ਇੱਕ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ, ਇਹ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਦਾ ਇੱਕ ਕਰਤਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ ਕਰਤਾ, ਬਾਕੀ ਦੇ ਤਿੰਨ ਕੁੰਡੇ ਜਿਹੜੇ ਸਿੱਧੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਓ। ਦੇਖੋ ਜੀ, ਅੱਠਵੀਂ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਆ ਗਏ ਨੌਵੀਂ ਸਾਈਡ ਸਿਲਾਈ ਤੇ, ਬੈਕ ਸਾਈਡ ਤੇ। ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਵਿੱਚ ਉਲਟੀਆਂ ਬਣਨਗੀਆਂ। ਇਹ ਵਾਲੀ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਦਿਖਾ। ਦੇਖੋ ਜੀ, ਆਪਾਂ ਆ ਗਏ ਗਿਆਰ੍ਹਵੀਂ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਐਕਸਟਰਾ ਉਤਾਰੋ ਚਾਹੇ ਬੁਣੋ। ਜਿੱਥੋਂ ਤੱਕ ਆਪਣਾ ਜਾਲੀ ਵਾਲਾ ਕੁੰਡਾ, ਉੱਥੋਂ ਤੱਕ ਚਾਰ ਕੁੰਡੇ ਆਪਾਂ ਇਹ ਸਿੱਧੇ ਬਣਾ ਲਾਂਗੇ। ਫਿਰ ਆਪਾਂ ਆਹ ਵਾਲੇ ਕੁੰਡੇ ਨੂੰ ਜਿਹੜਾ ਆਪਣਾ ਸਲਿੱਪ ਕੀਤਾ ਹੋਇਆ ਸਿਲਾਈ ਦੇ ਉੱਪਰ ਚਾੜਾਂਗੇ ਤੇ ਜਾਲੀ ਵਾਲੇ ਕੁੰਡੇ ਨਾਲ ਦੋ ਦਾ ਇਹਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਸਿੱਧੇ, ਠੀਕ ਹੈ ਜੀ, ਇਹਨੂੰ ਆਪਾਂ ਇਹਦੇ ਨਾਲ ਬੁਣ ਦਾਂਗੇ, ਜਾਲੀ ਵਾਲੇ ਕੁੰਡੇ ਨਾਲ ਇਹਨੂੰ ਬੁਣਨਾ ਇਸ ਤਰ੍ਹਾਂ। ਤਿੰਨ ਕੁੰਡੇ ਸਿੱਧੇ। ਇਹ ਜਿਹੜਾ ਆਪਣਾ ਜਾਲੀ ਵਾਲਾ ਕੁੰਡਾ, ਇਹਦੇ ਨਾਲ ਹੀ ਇਹਨੂੰ ਬਣਾਉਣਾ, ਨਹੀਂ ਤਾਂ ਡਿਜ਼ਾਈਨ ਜਿਹੜਾ ਆਪਣਾ ਖਰਾਬ ਹੋ ਜਾਣਾ। ਤਿੰਨ ਕੁੰਡੇ ਸਿੱਧੇ। ਇਸ ਤਰ੍ਹਾਂ ਤੁਸੀਂ ਸਿਲਾਈ ਤੇ ਚਾੜ੍ਹ ਕੇ ਵੀ ਇਹਨੂੰ ਐਵੇਂ ਦੋ ਦਾ ਇੱਕ ਕਰ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਆ, ਕੋਈ ਵੀ ਇਹਨੂੰ ਆਸਾਨੀ ਦੇ ਨਾਲ ਬਣਾ ਸਕਦਾ। ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਬੈਕ ਸਾਈਡ ਤੋਂ ਜਿਹੜੀ ਸਿਲਾਈਆਂ ਨੇ ਸਾਰੀਆਂ ਇਹਦੇ ਵਿੱਚ ਉਲਟੀਆਂ ਉਲਟੀਆਂ ਪੈਣਗੀਆਂ। ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.